ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਫਿਰ ਤੋਂ ਜੁੜ ਚੁੱਕੀ ਹਾਂ। ਅੱਜ ਮਾਰਨਿੰਗ ਟਾਈਮ ਤੋਂ ਲੈ ਕੇ ਤੇ ਆਫਟਰਨੂਨ ਟਾਈਮ ਤੱਕ ਬਹੁਤ ਸਾਰੀਆਂ ਸਾਡੀਆਂ ਵੀਡੀਓਜ਼ ਪੈ ਚੁੱਕੀਆਂ ਨੇ, ਫੋਟੋਜ਼ ਪੈ ਚੁੱਕੀਆਂ ਨੇ। ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਜਲੰਧਰ ਹਵੇਲੀ ਵਿੱਚ ਰੁਕਾਂਗੇ ਤੇ ਉਸ ਦੀ ਵੀ ਵੀਡੀਓਜ਼ ਬਣਾਵਾਂਗੇ, ਬਾਬਾ ਨਕੋਦਰ ਸਾਹਿਬ ਜੀ ਦੇ ਜਾਵਾਂਗੇ ਤੇ ਉਸ ਦੀ ਵੀ ਵੀਡੀਓਜ਼ ਬਣਾਵਾਂਗੇ। ਤੇ ਦਰਸ਼ਨ ਬਹੁਤ ਵਧੀਆ ਬਾਬਾ ਜੀ ਦੇ ਘਰ ਦੇ ਹੋਏ। ਤੇ ਮੌਸਮ ਨੂੰ ਦੇਖਿਆ ਜਾਵੇ ਤਾਂ ਮਤਲਬ ਦੋ ਵਜੇ ਤੱਕ ਮੌਸਮ ਬਿਲਕੁਲ ਵਧੀਆ ਰਿਹਾ, ਬਿਲਕੁਲ ਓਕੇ ਰਿਪੋਰਟ ਰਿਹਾ। ਉਹ ਤੁਹਾਨੂੰ ਪਤਾ ਦੋ ਵਜੇ ਤੋਂ ਬਾਅਦ ਮੌਸਮ ਬਹੁਤ ਹੀ ਜ਼ਿਆਦਾ ਅਜੀਬ ਜਿਹਾ ਹੋ ਗਿਆ ਸੀ। ਇੰਨਾ ਅਜੀਬ ਹੋ ਚੁੱਕਿਆ ਸੀ ਕਿ ਆਪਣੇ ਆਪ ਵੀ ਨਾ ਕੁਛ ਮਤਲਬ ਜਿਸ ਤਰ੍ਹਾਂ ਮਤਲਬ ਕਹਿੰਦੇ ਨਾ ਗਰਮੀ ਲੱਗਣਾ ਜਾਂ ਚਿੜਚਿੜਾਪਨ ਹੋਈ ਜਾਣਾ, ਇਸ ਤਰ੍ਹਾਂ ਦਾ ਆਪਣੇ ਆਪ ਨੂੰ ਫੀਲ ਹੋ ਰਿਹਾ ਸੀ। ਤੇ ਫਿਰ ਮੈਂ ਬਾਬਾ ਜੀ ਦੇ ਦਰਸ਼ਨ ਕੀਤੇ ਔਰ ਜਿੰਨਾ ਕੁ ਤੁਹਾਡੇ ਕੋਲੋਂ ਮੈਂ ਵੀਡੀਓਜ਼ ਭੇਜ ਚੁੱਕੀ ਹਾਂ, ਉਹ ਸਾਰਾ ਵੀਡੀਓ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਏਗਾ। ਬਾਬਾ ਜੀ ਦੇ ਦਰਸ਼ਨ ਵੀ ਤੁਸੀਂ ਸਭ ਨੇ ਕਰ ਲਏ ਹੋਣਗੇ। ਤੇ ਫਿਰ ਮੈਂ ਜਲੰਧਰ ਹਵੇਲੀ ਦਾ ਉਹ ਵੀ ਤੁਹਾਨੂੰ ਵਿਊ ਸਾਰਾ ਦਿਖਾਇਆ। ਔਰ ਫਿਰ ਮੈਨੂੰ ਇਹ ਵੀ ਸੀ ਕਿ ਚਲੋ ਮੈਂ ਆਉਣ ਲੱਗਿਆ ਵੀ ਮਤਲਬ ਤੁਹਾਨੂੰ ਦਿਖਾਵਾਂਗੀ ਅੰਮ੍ਰਿਤਸਰ ਸਿਟੀ ਬੈਕ, ਜਿਸ ਤਰ੍ਹਾਂ ਮਤਲਬ ਵਾਪਸ ਮੈਂ ਆ ਚੁੱਕੀ ਹਾਂ। ਤੇ ਪਰ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਸੀ, ਬਹੁਤ ਜ਼ਿਆਦਾ। ਸਭ ਨਾਲ ਪਹਿਲਾਂ ਮੇਰਾ ਇੱਕ ਹੀ ਰੂਟੀਨ ਸਿਸਟਮ ਹੈ ਜਿਹੜਾ ਕਿ ਮੈਂ ਪਹਿਲਾਂ ਵਿਦਿਆ ਨੂੰ ਆਪਣਾ ਮਤਲਬ ਬਿਠਾਇਆ, ਉਹਨੂੰ ਕੂਲ ਡਾਊਨ ਕੀਤਾ, ਉਹਨੂੰ ਚਿਲਡ ਕੀਤਾ। ਉਸ ਤੋਂ ਬਾਅਦ ਫਿਰ ਮੈਂ ਆਪਣੇ ਆਪ ਨੂੰ ਆਪਣੇ ਆਪ ਨੂੰ ਬੈਟਰ ਫਰੈਸ਼ ਫੀਲ ਕਰਨ ਲਈ ਸ਼ਾਵਰਸ ਵਗੈਰਾ ਜਾਂ ਮਤਲਬ ਆਪਣੇ ਆਪ ਨੂੰ ਕੂਲ ਡਾਊਨ ਕਰਨ ਲਈ ਪਾਣੀ ਵਗੈਰਾ ਗਿਲਾਸ ਪੀ ਕੇ ਚਿਲਡ ਹੋਈ। ਫਿਰ ਮੈਨੂੰ ਲੱਗਾ ਕਿ ਹੁਣ ਥੋੜ੍ਹਾ ਜਿਹਾ ਚਾਹ ਦਾ ਟਾਈਮ ਹੈ ਤੇ ਫਿਰ ਮੈਂ ਸ਼ਾਮ ਦੀ ਚਾਹ ਦਾ ਟਾਈਮ ਤਾਂ ਵੈਸੇ ਬਹੁਤ ਜ਼ਿਆਦਾ ਹੋ ਚੁੱਕਿਆ ਸੀ, ਕਿਉਂਕਿ ਮੈਕਸੀਮਮ ਸੱਤ ਸਾਨੂੰ ਵੈਸੇ ਹੀ ਵੱਜ ਚੁੱਕੇ ਸੀ ਆਉਂਦੇ ਆਉਂਦੇ। ਫਿਰ ਅਸੀਂ ਚਾय ਵਗੈਰਾ ਪੀ ਚੁੱਕੇ ਔਰ ਫਿਰ ਮੈਂ ਸੋਚਿਆ ਚਲੋ ਬਾਬਾ ਜੀ ਦੇ ਘਰੋਂ ਜਿਹੜਾ ਪ੍ਰਸ਼ਾਦ ਮਿਲਿਆ ਹੈ, ਔਰ ਵੈਸੇ ਤਾਂ ਪ੍ਰਸ਼ਾਦ ਉੱਥੇ ਸਾਰਿਆਂ ਨੂੰ ਹੀ ਮਿਲਦਾ ਹੈ, ਪਰ ਮੈਨੂੰ ਥੋੜ੍ਹਾ ਹੈਗਾ ਸੀ ਕਿ ਮੈਨੂੰ ਕਾਫੀ ਟਾਈਮ ਬਾਅਦ ਮੈਂ ਗਈ ਹਾਂ, ਮੈਨੂੰ ਜ਼ਿਆਦਾ ਨੌਲੇਜ ਨਹੀਂ ਸੀ ਕਿ ਮਤਲਬ ਉੱਥੇ ਕੁਛ ਦੁਪੱਟਾ ਵਗੈਰਾ, ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਦੇਖੇ ਹੋਣਗੇ ਬਾਬਾ ਪੀਰਾਂ ਜੀ ਦੀ ਤੁਸੀਂ ਜਗ੍ਹਾ 'ਤੇ ਜਾਂਦੇ ਹੋ, ਦਰਗਾਹ 'ਤੇ ਜਾਂਦੇ ਹੋ ਅਤੇ ਉੱਥੇ ਕੁਛ ਰੁਮਾਲੇ ਵਗੈਰਾ ਬਾਬਾ ਜੀ ਦੇ ਚੜ੍ਹਾਉਂਦੇ ਨੇ। ਮੈਨੂੰ ਕੁਛ ਲੱਗਾ ਸੀ ਕਿ ਸ਼ਾਇਦ ਰੁਮਾਲੇ ਵਗੈਰਾ ਚੜ੍ਹਾਉਣਗੇ ਅਤੇ ਚਲੋ ਰੁਮਾਲੇ ਅਸੀਂ ਉੱਥੋਂ ਖਰੀਦ ਲਵਾਂਗੇ, ਪਰ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਸੀ, ਕਿਉਂਕਿ ਉਹਨਾਂ ਨੇ ਜਦੋਂ ਮੈਂ ਆਫਿਸ ਦੇ ਵਿੱਚ ਜਾਂਦੀ ਹਾਂ ਤਾਂ ਆਫਿਸ ਦੇ ਵਿੱਚ ਉਹਨਾਂ ਨੇ ਨਾਲ ਗੱਲਬਾਤ ਕੀਤੀ ਇੱਕ ਵੀਡੀਓਜ਼ ਨੂੰ ਲੈ ਕੇ, ਅਤੇ ਦੂਸਰੀ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਦਾ ਸਿਰਫ ਜਦੋਂ ਮੇ ਮੇਲਾ ਆਉਂਦਾ ਹੈ ਸਾਲ 'ਚ, I think ਕਿ ਪੰਨੇ ਉਹਨੇ ਇੱਕ ਵਾਰ ਕਿ ਦੋ ਵਾਰ ਦੱਸਿਆ ਕਿ ਜਦੋਂ ਬਾਬਾ ਜੀ ਦਾ ਮੇਲਾ ਆਉਂਦਾ ਤਾਂ ਉਹਦੇ ਵਿੱਚ ਬਹੁਤ ਭਾਰੀ ਬਾਬਾ ਜੀ ਦੀ ਚਾਦਰ ਚੜ੍ਹਦੀ ਆ, ਬਹੁਤ ਭਾਰੀ, ਚਾਹੇ ਫਿਰ ਉਹ ਚਾਂਦੀ ਦੇ ਮਤਲਬ ਤਰੀਕੇ ਨਾਲ ਜੋੜ ਕੇ ਬਣਾਈ ਜਾਵੇ, ਚਾਹੇ ਫਿਰ ਸੋਨੇ ਦੇ ਤਰੀਕੇ ਨਾਲ ਜੋੜ ਕੇ ਬਣਾਈ ਜਾਵੇ, ਮਤਲਬ ਉਸ ਚਾਦਰ ਦਾ ਬਹੁਤ ਜ਼ਿਆਦਾ ਮਤਲਬ ਵੇਟ ਹੁੰਦਾ। ਅਤੇ ਤੁਸੀਂ ਲਗਾ ਲਓ ਜਾਂ ਤਾਂ ਵੀ ਚਾਂਦੀ ਦੇ ਜਰਕਨ ਵਗੈਰਾ ਲਗਾਉਂਦੇ ਹੋਵੋਗੇ ਜਾਂ ਚਾਂਦੀ ਦੇ ਸਟੋਨਸ ਲਗਾਉਂਦੇ ਹੋਣਗੇ ਜਾਂ ਕੁਛ ਮਤਲਬ ਗੋਲਡ ਦੇ ਕੁਛ ਇਸ ਤਰ੍ਹਾਂ ਦੀ ਚੀਜ਼ਾਂ ਲਗਾਉਂਦੇ ਹੋਣਗੇ ਕਿ ਜਿਹੜੀ ਮਤਲਬ ਬਾਬਾ ਜੀ ਦੀ ਜਿਹੜੀ ਚਾਦਰ ਹੈ ਜਾਂ ਬਾਬਾ ਜੀ ਦਾ ਦੁਪੱਟਾ ਹੈ ਜਾਂ ਕੁਛ ਵੀ ਲਗਾ ਲਓ ਦਰਗਾਹ 'ਤੇ ਦੇਣ ਲਈ, ਉਹ ਬਹੁਤ ਜ਼ਿਆਦਾ ਮਤਲਬ ਹੈਵੀ ਪੰਚ। ਅਤੇ ਕਹਿੰਦੇ ਕਿ ਉਹ ਸਿਰਫ ਇੱਕ ਵਾਰ ਮਤਲਬ ਜਾਂ ਦੋ ਵਾਰ ਜਦੋਂ ਕਲਚਰ ਮੇਲਾ ਹੁੰਦਾ ਸਾਲ ਬਾਅਦ, ਜਿਵੇਂ ਕਿ ਉਹਨਾਂ ਨੇ ਦੱਸਿਆ ਅਗਸਤ ਦੇ ਵਿੱਚ ਵੀ ਹੁੰਦਾ ਤੇ ਇੱਕ ਉਹਨਾਂ ਨੇ ਦੱਸਿਆ ਕਿ ਇਹ ਪਿੱਛੇ ਜੇ ਹੁਣ ਨਿਕਲ ਕੇ ਗਿਆ ਵੀ ਹੈ। ਤੇ ਫਿਰ ਉਹ ਕਹਿੰਦੇ ਕਿ ਉਦੋਂ ਅਸੀਂ ਜਿਹੜਾ ਵੇ ਕਿ ਬਾਬਾ ਜੀ ਦਾ ਜਿਹੜਾ ਰੁਮਾਲਾ ਉਦੋਂ ਮਤਲਬ ਦੇਈਦਾ ਤੇ ਉਹਦੇ ਉਹ ਬਹੁਤ ਕੋਸਟਲੀ ਵੀ ਰੁਮਾਲਾ ਹੁੰਦਾ, ਬਹੁਤ ਕੋਸਟਲੀ। ਤੇ ਇਸ ਲਈ ਉਹ ਜਿਹੜੀ ਹੈ ਪੇਮੈਂਟ ਤੁਸੀਂ ਅਗਰ ਮਤਲਬ ਜਿਹਨੂੰ ਕਹਿੰਦੇ ਨੇ ਸੇਵਾ ਕਰਨਾ ਜਾਂ ਸੇਵਾ 'ਚ ਪਾਉਣਾ ਜਾਂ ਲੰਗਰ ਨੂੰ ਲੈ ਕੇ ਕਰਨਾ, ਤੇ ਉਹ ਤੁਸੀਂ ਆਫਿਸ ਵਾਲਿਆਂ ਨਾਲ ਗੱਲ ਕਰ ਸਕਦੇ ਹੋ। ਤੇ ਪੰਦਰਾਂ ਵੀਹ ਮਿੰਟ ਅਸੀਂ ਆਫਿਸ 'ਚ ਬੈਠੇ ਰਹੇ, ਮੈਂ ਔਰ ਉਹ ਬੱਚੇ ਗੁੱਗੂ ਔਰ ਮੇਰੀ ਗੁੱਗੀ ਛੋਟੀ ਜਿਹੜੀ ਔਰ ਵੱਡੀ ਬਿਟਿਆ ਫੈਮਨ ਜੋ ਵੀ ਹੈ। ਤੇ ਫਿਰ ਅਸੀਂ ਬੈਠ ਕੇ ਉਹਨਾਂ ਨਾਲ ਗੱਲਬਾਤ ਸਾਰੀ ਕੀਤੀ ਤੇ ਫਿਰ ਉਹਨਾਂ ਨੇ ਸਾਰੀ ਗੱਲ ਜਿਹੜੀ ਕਿ ਦੱਸੀ, ਕਿਉਂਕਿ ਮੈਨੂੰ ਇਸ ਬਾਰੇ ਕੁਝ ਨਹੀਂ ਸੀ ਪਤਾ। ਤੇ ਚਲੋ ਬਹੁਤ ਵਧੀਆ ਲੱਗਦਾ। ਕਹਿੰਦੇ ਨੇ ਕਿ ਤੁਸੀਂ ਆਪਣੇ ਆਪ ਦੇ ਨੇਚਰ ਨੂੰ ਅਗਰ ਸਹੀ ਰੱਖੋਗੇ ਨਾ, ਤੇ ਤੁਹਾਡੇ ਨਾਲ ਹਰ ਇੱਕ ਇਨਸਾਨ ਬਹੁਤ ਵਧੀਆ ਗੱਲਬਾਤ ਕਰੇਗਾ। ਤੇ ਇਸ ਤਰ੍ਹਾਂ ਹੀ ਮੈਂ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨਾਲ ਆਫਿਸ 'ਚ ਗਈ ਜਾਂ ਬੈਠੀ ਜਾਂ ਗੱਲਬਾਤ ਕੀਤੀ, ਵੀਹ ਪੱਚੀ ਮਿੰਟ ਉਹਨਾਂ ਨਾਲ ਟਾਈਮ ਲਿੱਤਾ, ਤੇ ਉਹ ਚੀਜ਼ਾਂ ਉਹਨਾਂ ਦੇ ਤਰੀਕੇ ਨਾਲ ਮੈਂ ਸਮਝੀ ਹਾਂ ਤੇ ਫਿਰ ਮੈਨੂੰ ਸਮਝ ਲੱਗੀ, ਨਹੀਂ ਤਾਂ ਸ਼ਾਇਦ ਮੈਨੂੰ ਨਹੀਂ ਸੀ ਪਤਾ ਨਕੋਦਰ ਸਾਹਿਬ ਦੇ ਦੇ ਗੁਰਦੁਆਰੇ ਨੂੰ ਲੈ ਕੇ ਜਾਂ ਮਤਲਬ ਦਰਗਾਹ ਨੂੰ ਲੈ ਕੇ ਕੁਛ ਵੀ ਲਗਾ ਲਓ ਕੀ ਹਿਸਾਬ ਕਿਤਾਬ ਹੁੰਦਾ। ਤੇ ਬਾਕੀ ਇੱਕ ਬਹੁਤ ਵਧੀਆ ਉਹਨਾਂ ਨੇ ਆਫਿਸ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਮਤਲਬ ਰੱਖਿਆ ਹੋਇਆ ਸੀ। ਔਰ ਜਿਸ ਦੇਖੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਮਤਲਬ ਡਿੱਬਾ ਦਿੱਤਾ ਤੇ ਉਹ ਆਫਿਸ ਦੇ ਵਿੱਚ ਹੀ ਸੀ। ਤੇ ਇੱਕ ਵਿਵੇਕ ਉਹ ਉੱਥੇ ਬੇਟਾ ਇੱਕ ਨਾ ਉਹਨਾਂ ਨੇ ਧੂਪ ਦਿੱਤਾ ਬਾਬਾ ਜੀ ਦਾ ਹੀ ਹੈ। ਤੇ ਥੋੜ੍ਹਾ ਅਸੀਂ ਮਤਲਬ ਜਦੋਂ ਸਫਾਈ ਵਗੈਰਾ ਘਰ ਦੀ ਕਰਿਆ ਕਰਾਂਗੇ ਉਦੋਂ ਇਹਨੂੰ ਫਰੈਗਨੈਂਸ ਲਈ ਇਹਨਾਂ ਨੇ ਬਹੁਤ ਅੱਛਾ ਧੂਫ ਦਿੱਤਾ ਬਾਬਾ ਜੀ ਦਾ। ਤੇ ਇੱਕ ਉਹਨਾਂ ਨੇ ਸਾਨੂੰ ਇੱਕ ਪਰਚੀ ਪਰਚੀ ਕੱਢ ਕੇ ਦਿੱਤੀ, ਉਹ ਮੈਂ ਤੁਹਾਨੂੰ ਨਹੀਂ ਦਿਖਾ ਸਕਦੀ ਕਿਉਂਕਿ ਜੋ ਕੁਛ ਚੀਜ਼ਾਂ ਨੇ ਲਾਈਫ ਦੇ ਵਿੱਚ ਗੁਪਤ, ਉਹ ਗੁਪਤ ਹੀ ਰਹਿਣ ਦੋ ਤੇ ਜ਼ਿਆਦਾ ਠੀਕ ਰਹਿੰਦੀਆਂ ਨੇ। ਤੇ ਫਿਰ ਪ੍ਰਸ਼ਾਦ ਦੇਖਿਆ ਜਾਵੇ, ਹਜੇ ਤਾਂ ਮੈਂ ਖੋਲ੍ਹਿਆ ਨਹੀਂ ਸੀ, ਪਰ ਪੌਮੇ ਨੇ ਖੋਲ੍ਹ ਕੇ ਭੋਗ ਲਗਾ ਲਿੱਤਾ ਹੋਇਆ। ਤੇ ਮੈਨੂੰ ਕਹਿ ਰਹੀ ਸੀ ਕਿ ਬੱਚੂ ਹਜੇ ਨਾ ਖੋਲ੍ਹੋ, ਅਸੀਂ ਵੀਡੀਓਜ਼ ਰੈਡੀ ਕਰਨਾ ਤੇ ਵੀਡੀਓਜ਼ ਲਈ ਪ੍ਰਸ਼ਾਦ ਦੇਖਣਾ। ਕਿਸੇ ਨੇ ਮੈਨੂੰ ਬਹੁਤ ਸੋਹਣੀ ਚੀਜ਼ ਲਿਖੀ ਸੀ ਕਿ ਬਾਬਾ ਜੀ ਦਾ ਜਿਹੜਾ ਪ੍ਰਸ਼ਾਦ ਹੈ ਨਕੋਦਰ ਦਾ, ਉਹਦੇ ਵਿੱਚ ਬੇਸਣ ਦੀ ਬਰਫੀ ਬਹੁਤ ਟੇਸਟੀ ਹੁੰਦੀ ਹੈ। ਤੇ ਮੈਂ ਦੇਖੋ ਜੀ, ਜਿਨ੍ਹਾਂ ਨੇ ਮੈਨੂੰ ਮੈਸੇਜ ਦਿੱਤਾ ਸੀ, ਮੈਂ ਉਹਨਾਂ ਨੂੰ ਇਹ ਬਰਫੀ ਦਾ ਦਿਖਾ ਰਹੀ ਹਾਂ। ਤੇ ਬਾਕੀ ਬਰਫੀ ਵੀ ਵਾਕਈ ਸਹੀ ਗੱਲ ਹੈ, ਆਪਣੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਮੈਨੂੰ ਮੈਨੂੰ ਅੰਮ੍ਰਿਤਸਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਵੇਸਣ ਨਹੀਂ ਮਿਲੇਗਾ ਜਿਹੜਾ ਵੇਸਣ ਬਹੁਤ ਹੀ ਜ਼ਿਆਦਾ ਖਾਣ 'ਚ ਟੇਸਟੀ ਹੈ ਤੇ ਇੱਕ ਵੱਖਰਾ ਜਿਹਾ ਇਹਦੇ ਵਿੱਚ ਸਵਾਦ ਹੈ, ਵੱਖਰਾ ਸਵਾਦ ਹੈ।
ਤੇ ਫਰੈਗਨੈਂਸ ਵੀ ਹੈ।
ਔਰ ਸਭ ਤੋਂ ਵੱਡੀ ਗੱਲ ਕਿ ਇਹਦੇ ਵਿੱਚ ਨਾ ਇੱਕ ਅੱਛੀ ਅੱਛੀ ਫਰੈਗਨੈਂਸ ਫੀਲ ਹੋ ਰਹੀ ਹੈ, ਚਾਹੇ ਫਿਰ ਉਹ ਸ਼ਾਇਦ ਇੱਤਰ ਵਗੈਰਾ ਜਾਂ ਪਰਫਿਊਮ ਟਾਈਪ, ਕਿਉਂਕਿ ਦਫ਼ਤਰ ਦੇ ਵਿੱਚ ਚੀਜ਼ਾਂ ਪਈਆਂ ਹੋਣ ਤੇ ਮੈਕਸੀਮਮ ਉਹ ਵੈਸੇ ਬਹੁਤ ਜ਼ਿਆਦਾ ਫਰੈਗਨੈਂਸ ਵਾਲੀਆਂ ਹੁੰਦੀਆਂ ਨੇ। ਤੇ ਬਹੁਤ ਜ਼ਿਆਦਾ ਮਤਲਬ ਵਧੀਆ ਲੱਗ ਰਿਹਾ ਸੀ ਤੇ ਬਹੁਤ ਮੈਨੂੰ ਅੱਛਾ ਲੱਗਾ ਔਰ ਬਾਬਾ ਜੀ ਦੇ ਬਹੁਤ ਖੁੱਲ੍ਹੇ ਦਰਸ਼ਨ ਹੋਏ। ਤੇ ਵਿਵੇਕ ਸਾਡੇ ਆ ਚੁੱਕੇ ਹੋਏ ਨੇ, ਦੇਖੋ ਵਿਵੇਕ ਦਾ ਰੂਟੀਨ ਟਾਈਮ।
ਹਾਂਜੀ। ਹੂੰ ਹੋਮ ਕਮਿੰਗ ਹੋ ਗਈ ਹੈ।
ਓਕੇ, ਵਿਵੇਕ ਦੀ ਰੂਟੀਨ ਇਹੀ ਹੈ, ਕਿ ਆਪਣਾ ਆ ਕੇ ਖਾਣਾ ਪੀਣਾ ਖਾ ਕੇ ਫਿਰ ਆਪਣਾ ਫੇਸ ਵਾਸ਼ ਕਰਨਾ ਹੈ, ਆਪਣਾ ਨਹਾਉਣਾ ਹੈ, ਧੋਣਾ ਹੈ, ਤੇ ਉਸ ਤੋਂ ਬਾਅਦ ਫਿਰ ਵਿਵੇਕ ਨੇ ਖਾਣਾ, ਰਾਤ ਦਾ ਖਾਣਾ।
ਵੇ ਕਰਦਾ ਪਿਆ ਫੇਸ ਵਾਸ਼ ਨਾ ਬੋਲੋ ਪਿਆ।
ਪਰ ਅੱਜ ਰਾਤ ਦਾ ਖਾਣਾ ਵਿਵੇਕ ਸਾਡੇ ਨੇ ਪਾਰਟੀ ਕਰਨੀ ਹੈ ਮੰਮਾ ਨੂੰ।
ਹੂੰ
ਔਰ ਮੈਂ ਤੁਹਾਨੂੰ ਦੱਸ ਦਵਾਂ, ਵਿਵੇਕ ਨੂੰ ਸੈਲਰੀਜ਼ ਮਿਲੀ ਹੈ ਆਪਣੀ ਮੰਥਲੀ ਦੀ, ਤੇ ਵਿਵੇਕ ਨੇ ਕਿਹਾ, ਮੰਮਾ, ਉਹ ਪਿਛਲੀ ਵਾਰ ਮੈਂ ਮਤਲਬ ਮੋਬਾਈਲ ਲਿੱਤਾ ਸੀ ਤੇ ਮੈਂ ਤੁਹਾਨੂੰ ਸੌਰੀ ਪਾਰਟੀ ਨਹੀਂ ਦੇ ਪਾਈ, ਤੇ ਅੱਜ ਮੇਰੀ ਸੈਲਰੀਜ਼ ਆਈ ਹੈ ਤੇ ਮੈਂ ਪਾਰਟੀ ਦੇਣੀ ਆ।
तो वे हमें देगा ਪਾਰਟੀ।
ਮੈਂ ਤਾਂ ਇਹਨੂੰ ਮਨਾ ਕਰ ਰਹੀ ਸੀ, ਪੁੱਤੂ ਰਹਿਣ ਦੋ, ਹਵੇਲੀ ਵਿੱਚ ਅੱਗੇ ਖਰਚਾ ਹੋ ਗਿਆ।
पर बहन कभी मना नहीं करती भाई को।
ਪਰ ਇਹ ਜੋ ਹੈ ਨਾ ਚੋਰਨੀ, ਇਹ ਇੱਕ ਨੰਬਰ ਦੀ। ਇਹ ਇਹ ਪਹਿਲਾਂ ਹੀ ਭਾ ਨੂੰ ਪੱਟੀ ਪੜ੍ਹਾਈ, ਭਾ ਨੂੰ ਪਤਾ ਨਹੀਂ ਕੀ ਪੱਟੀ ਪੜ੍ਹਾ ਕੇ ਆਈ ਕਿ ਭਾ ਤੂੰ ਕਹਿੰਦਾ ਸੀ ਨਾ ਮੈਨੂੰ ਪਿਛਲੀ ਵਾਰ ਮੈਨੂੰ ਫੋਨ ਲੈ ਲੈਣ ਦੇ, ਮੈਂ ਅਗਲੀ ਵਾਰ ਤੈਨੂੰ ਖਾਣਾ ਖਵਾਵਾਂਗਾ।
ਪਤਾ ਕੀ,
ਤੇ ਇਸ ਲਈ ਇਹ ਭਾ ਨੂੰ ਪਤਾ ਨਹੀਂ ਕੀ ਜਾਦੂ ਕਰ ਆਈ, ਤੇ ਉਹੋ ਜਿਹਾ ਭਾ ਵਾ ਜਿਹੜਾ ਮਤਲਬ ਇਹਦੇ ਜਾਦੂ ਤੇ ਬੇਹੋਸ਼ ਹੋ ਗਿਆ ਹੈ ਨਾ ਵਿਵੇਕ?
ਚਲੋ ਫਰੈਂਡਸ, ਮੈਂ ਫਰੈਸ਼ ਹੋਣ ਲੱਗਾ, ਬਾਥਰੂਮ ਮੈਂ ਜਾ ਰਹਾ ਹੂੰ। ਮੰਮਾ ਸੁਣ ਲਓ ਨਾਲ, ਤੁਸੀਂ ਕਹਿ ਦੋ ਆਡੀਅੰਸ ਨੂੰ।
ਬਿਲਕੁਲ। ਤੇ ਬਾਕੀ
ਮੰਮਾ ਗਏ ਸੀ ਸੈਕਿੰਡ ਟਾਈਮ ਨਕੋਦਰ, ਪਾਪਾ ਗਏ ਸੀ ਫਸਟ ਟਾਈਮ, ਮੈਂ ਗਈ ਸੀ ਥਰਡ ਟਾਈਮ।
ਹਾਂਜੀ, ਤੇ ਇਸ ਲਈ ਫਿਰ ਵਿਵੇਕ ਕਹਿੰਦਾ, ਮੰਮਾ ਖਾਣਾ ਨਾ ਬਣਾਉਣਾ, ਮੈਂ ਤੁਹਾਨੂੰ ਬਾਹਰੋਂ ਹੀ ਖਵਾਉਣਾ। ਤੇ ਤੁਹਾਨੂੰ ਪਤਾ ਸਭ ਤੋਂ ਅੱਛੀ ਖੁਸ਼ੀ ਕਦੋਂ ਹੁੰਦੀ ਹੈ? ਜਦੋਂ ਸਾਡਾ ਬੱਚਾ ਇੱਕ ਵਿਚਾਰਾ ਪ੍ਰਾਈਵੇਟ ਵੀ ਪੜ੍ਹ ਰਿਹਾ ਤੇ ਇੱਕ ਆਪਣੀ ਮਿਹਨਤ ਵੀ ਕਰ ਰਿਹਾ। ਉਹ ਸਭ ਤੋਂ ਦੂਸਰੀ ਖੁਸ਼ੀ ਪਤਾ ਨਹੀਂ ਕਦੋਂ ਹੁੰਦੀ ਹੈ? ਜਦੋਂ ਇੱਕ ਬੱਚਾ ਆਪਣੇ ਸ਼ੌਂਕ ਖੁਦ ਹਲਕੇ ਹਲਕੇ ਪੂਰੇ ਕਰਨ ਲੱਗ ਪਏ ਬਿਨ ਮੰਮਾ ਪਾਪਾ ਤੋਂ ਮੰਗੇ ਹੋਏ।
ਖਾਸ ਕਰਕੇ ਬਹਿਨ ਕੇ।
ਤੇ ਇਹ ਤੁਹਾਨੂੰ ਮੈਂ ਦੱਸ ਦਵਾਂ, ਵਿਵੇਕ ਪਲੱਸ ਵਨ ਕਰ ਰਿਹਾ ਤੇ ਵਿਵੇਕ ਨੇ ਪ੍ਰਾਈਵੇਟ ਸਕੂਲ ਦੇ ਵਿੱਚ ਜਿੱਦਾਂ ਮਤਲਬ ਸੌਰੀ ਆਪਣਾ ਜੋ ਵੀ ਪੇਪਰ ਹੈ ਆਪਣੇ ਪ੍ਰਾਈਵੇਟ ਹੀ ਦੇਣੇ ਆ।
ਆਰਟਸ ਚੂਜ਼ ਕੀਤੀ ਹੈ ਸਟਰੀਮ।
ਇਹਨੇ ਕਾਮਰਸ ਲੈਣੀ ਸੀ, ਬਟ ਇਹਨੇ ਪਤਾ ਨਹੀਂ ਕਿਉਂ ਆਰਟਸ ਲੈ ਲਈ।
ਤੇ ਇਸ ਲਈ ਫਿਰ ਇਹਨੇ ਕਿਹਾ ਕਿ ਮਮ ਮੈਂ ਮਤਲਬ ਕੰਮ ਨੂੰ ਨਹੀਂ ਛੱਡਾਂਗਾ, ਕਿਉਂਕਿ ਕੰਮ ਸਭ ਤੋਂ ਵੱਡੀ ਗੱਲ ਕਿ ਕੰਮ ਦੀ ਲਾਲਚੀ ਨਹੀਂ ਹੈ ਜਾਂ ਮਤਲਬ ਪੈਸੇ ਦੀ ਲਾਲਚੀ ਨਹੀਂ ਹੈ। ਜਿਹੜੇ ਇਹਨਾਂ ਦੇ ਗੁਰੂ ਹੈ ਉਹ ਬੜੇ ਅੱਛੇ ਨੇ, ਓਨਰ ਜਿਹਨੂੰ ਕਹਿੰਦੇ ਨੇ। ਤੇ ਮੈਂ ਵੀ ਇੱਕ ਦੋ ਵਾਰ ਗਈ ਹਾਂ ਤੇ ਉਹਨਾਂ ਨੇ ਓਨਰ ਨੇ ਬਹੁਤ ਅੱਛੀ ਰਿਸਪੈਕਟ ਦਿੱਤੀ ਹੈ, ਬਹੁਤ ਅੱਛਾ ਮਤਲਬ ਸਪੋਰਟ ਦਿੱਤਾ। ਤੇ ਇਸ ਲਈ ਵਿਵੇਕ ਕਹਿੰਦਾ, ਮੰਮਾ ਅੱਜ ਕੱਲ੍ਹ ਕੰਮ ਨਹੀਂ ਲੱਭਦੇ, ਬਹੁਤ ਮੁਸ਼ਕਿਲ ਹੈ ਲੱਭਣੇ, ਤੇ ਚਲੋ ਜਿੰਨੀ ਦੇਰ ਤੱਕ ਮੇਰਾ ਸਰਕਲ ਚੱਲਦਾ ਤੇ ਅਸੀਂ ਚਲਾਈ ਜਾਂਦੇ ਹਾਂ। ਤੇ ਬਾਕੀ ਇਹ ਦੇਖੋ, ਇੱਕ ਚੀਜ਼ ਬਹੁਤ ਸੋਹਣੀ, ਪਹਿਲੀ ਵਾਰ ਲਾਈਫ ਦੇ ਵਿੱਚ ਪਹਿਲੀ ਵਾਰ ਅਰੁਣ ਨੇ ਮੈਨੂੰ ਖਰੀਦ ਕੇ ਦਿੱਤੀ ਹੈ। ਤੁਹਾਨੂੰ ਦੱਸ ਦਵਾਂ ਅਰੁਣ ਨੇ ਕਿਸ ਤਰ੍ਹਾਂ ਖਰੀਦ ਕੇ ਦਿੱਤੀ ਹੈ। ਇਸ ਤਰ੍ਹਾਂ ਦੇ ਅਰੁਣ ਮੈਨੂੰ ਸਮਾਨ ਵਗੈਰਾ ਲੈ ਕੇ ਦਿੰਦੇ ਹੀ ਰਹਿੰਦੇ ਨੇ, ਬਟ ਕਈ ਧਾਰਮਿਕ ਜਗ੍ਹਾ ਤੇ ਜਾ ਕੇ ਫਸਟ ਟਾਈਮ ਉਹਨਾਂ ਨੂੰ ਕੁਝ ਪਸੰਦ ਆਇਆ ਤੇ ਉਹਨਾਂ ਨੇ ਮੈਨੂੰ ਇਹ ਲੈ ਕੇ ਦਿੱਤੀ ਹੈ। ਤੇ ਇਹ ਰਿੰਗ ਮਤਲਬ ਬਹੁਤ ਹੀ ਜ਼ਿਆਦਾ ਅੱਛੀ ਰਿੰਗ ਹੈ। ਤੇ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਇਹ ਰਿੰਗ ਜਿਹੜੀ ਦੂਸਰੀ ਫੋਮੇ ਕਿਆ ਕੀ ਬੋਲ ਰਿਹਾ ਸੀ ਉਹ ਰਿੰਗ ਨੂੰ
ਅਹ ਭਾਈ ਕੋਈ ਨੇਮ ਸੀ।
ਬਣੀ ਕਿਸ ਚੀਜ਼ ਦਾ, ਕ੍ਰਿਸਟਲ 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 ਸਾਈਡ ਕੁਛ ਇਸ ਤਰ੍ਹਾਂ ਦਾ ਮਤਲਬ ਨੇਮ ਉਹ ਲੈ ਰਿਹਾ ਸੀ।
ਕੋਈ ਨਹੀਂ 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 ਨਹੀਂ, ਕ੍ਰਿਸਟਲ ਨਹੀਂ, ਕੋਈ ਅਲੱਗ ਦਾ ਨੇਮ ਸੀ।
ਤੇ ਉਹ ਕਹਿ ਰਿਹਾ ਸੀ ਕਿ ਇਹ ਰਿੰਗਸ ਤੁਹਾਡੀ ਲੌਂਗ ਟਾਈਮ ਤੁਹਾਡਾ ਸਪੋਰਟ ਕਰੇਗੀ, ਤੁਹਾਡਾ ਸਾਥ ਦੇਗੀ, ਇਹ ਮਤਲਬ ਖਰਾਬ ਨਹੀਂ ਹੋਏਗੀ। ਤੇ ਦੇਖੀ ਜਾਵੇ ਇਹ ਰਿੰਗ ਵੀ ਕੋਸਟਲੀ ਹੈ, ਮਤਲਬ ਇੰਨਾ ਆਮ ਰਿੰਗ ਨਹੀਂ ਹੈਗੀ ਜਿਸ ਤਰ੍ਹਾਂ ਮਤਲਬ।
ਇਹ ਡਿਜ਼ਾਈਨ ਮੈਂ ਪਸੰਦ ਕੀਤਾ। ਤਿੰਨ ਸੌ ਕੀ ਰਿੰਗ ਹੈ ਇਹ, ਤਿੰਨ ਸੌ।
ਹਾਂ, ਇੱਕ ਫॉਰ ਰੇਟ ਨਹੀਂ ਬੋਲਣਾ। ਮੈਨੂੰ ਕਿਸੇ ਨੇ ਸ਼ਿਕਾਇਤ ਕੀਤੀ ਹੈ, ਮੈਨੂੰ ਮੈਨੂੰ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਮੈਮ, ਤੁਸੀਂ ਨਾ ਰੇਟ ਨਾਲ ਨਾਲ ਸੁਣਾਇਆ ਕਰੋ, ਰੇਟ ਸੁਣਾ ਕੇ ਤੁਸੀਂ ਕੀ ਜਤਾਉਣਾ ਚਾਹੁੰਦੇ ਹੋ?
ਅੱਛਾ, ਠੀਕ ਆ। ਨਹੀਂ, ਤਿੰਨ ਸੌ ਦੀ ਨਹੀਂ ਆ।
ਪਰ ਉਹਨਾਂ ਨੂੰ ਮੈਂ ਕਿਵੇਂ ਦੱਸਾਂ ਕਿ ਸਾਡੀ ਮਾਂ ਧੀ ਦੀ ਆਦਤ ਹੈ।
ਮੇਰੀ ਮੰਮੀ ਨੇ ਸੇਮ ਇਹ ਰਿੰਗ ਤਨਿਸ਼ ਵਾਲਿਆਂ ਕੋ ਦੇਖੀ ਸੀ, ਉਹਨਾਂ ਕਿੰਨੇ ਦੀ ਦੱਸੀ ਸੀ ਰਿੰਗ?
ਬੇਟਾ, ਉਹ ਇੱਕ ਬ੍ਰਾਂਡ ਹੈ ਪੁੱਤੂ, ਅਸੀਂ ਆਮ ਲੋਕਲ ਤੋਂ ਲਿੱਤੀ ਹੈ, ਅਸੀਂ ਚੱਲਦੇ ਫਿਰਦੇ ਕਲਚਰ ਜਗ੍ਹਾ ਤੋਂ ਲਿੱਤੀ ਹੈ।
ਨਹੀਂ, ਤੁਸੀਂ ਮੈਂ ਜ਼ੂਡੀਓ 'ਚ ਵੀ ਦੇਖੀ ਸੀ, ਜ਼ੂਡੀਓ 'ਚ ਹੈਗੀ ਸੀ ਇੱਕ ਸੌ ਉਨੱਤੀ ਦੀ, ਬਟ ਉਹ ਥੋੜਾ ਜਿਹਾ ਅਲੱਗ ਡਿਜ਼ਾਈਨ ਸੀ ਨਾ, ਉਹ ਗੋਲਡਨ ਸੀ।
ਹਾਂ, ਤੇ ਪੌਪ ਇਹਨਾਂ ਦੇ ਕਹਿੰਦੇ, ਮੋਨਿਕਾ, ਤੁਹਾਡੇ ਹੈਂਡਸ ਬਹੁਤ ਖਾਲੀ ਨੇ ਤੇ ਚਲੋ ਲੈ ਲਓ।
ਖਾਲੀ ਤਾਂ ਹਮਾਰੇ ਵੀ ਹੈ।
ਤੇ ਬਾਕੀ ਦੇਖਣਾ, ਤੁਸੀਂ ਵੀ ਦੱਸਣਾ ਮੈਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਬਹੁਤ ਮਤਲਬ ਮੈਨੂੰ ਤਾਂ ਬਹੁਤ ਅੱਛੀ ਲੱਗੀ ਹੈ, ਬਾਕੀ ਮੈਨੂੰ ਤੁਹਾਡਾ ਨਹੀਂ ਪਤਾ ਟੇਸਟ ਦਾ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਹੈ।
ਮੈਂ ਮੰਮਾ ਨੂੰ ਕਿਹਾ ਮੈਨੂੰ ਵੀ ਲੈ ਦਿਓ, ਕਹਿੰਦੇ ਤੇਰੇ ਸਕੂਲ ਲੱਗ ਗਏ, ਉਹਨਾਂ ਨੇ ਟੀਚਰਸ ਨੇ ਤੁਰਾ ਦੇਣੀ ਹੈ।
ਹਾਂਜੀ, ਤੇ ਬਾਕੀ ਸੁਣੋ, ਬਹੁਤ ਗੱਲਾਂ ਬਾਤਾਂ ਸਾਡੀਆਂ ਹੋਈਆਂ ਸਾਂਝੀਆਂ, ਤੇ ਗੁਸਤਾਖੀ ਮਾਫ, ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਹੋ ਗਈ ਹੋਵੇ। ਤੇ ਬਾਕੀ ਤੁਹਾਡੀ ਫੈਰੀ ਧਵਨ ਔਰ ਤੁਹਾਡੀ ਮੋਨਿਕਾ ਧਵਨ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਸਵੇਰ ਟਾਈਮ, ਕੱਲ ਸ਼ਾਮ ਟਾਈਮ, ਜਦੋਂ ਰੱਬ ਨੇ ਚਾਹਿਆ, ਮਾਲਿਕ ਨੇ ਚਾਹਿਆ, ਤੇ ਤੁਹਾਡੀ ਹਾਜ਼ਰੀ 'ਚ ਜ਼ਰੂਰ ਹਾਜ਼ਰ ਹੋਣਗੇ। ਸੋ ਧੰਨਵਾਦ ਜੀ, ਸ਼ੁਕਰੀਆ ਤੁਹਾਡਾ, ਐਂਡ ਆਪਣਾ ਆਪਣਾ ਧਿਆਨ ਰੱਖਣਾ। Take care.